ਭਾਜੀ ਘੜੇ ਤੋਂ ਕੌਲਾ ਚੱਕ ਦਿਆਂਗੇ। ਜਿਹੜੇ ਦੋ ਦੋ ਹਜ਼ਾਰ ਦੇ ਸੂਟ ਆ, ਇੱਕ ਹਜ਼ਾਰ ਦੇ ਤਿੰਨ ਕਰਤੇ, ਇੱਕ ਹਜ਼ਾਰ ਰੁਪਏ ਦੇ ਤਿੰਨ,
ਮਤਲਬ ਤਿੰਨ ਸੌ ਤੇਤੀ ਰੁਪਏ ਦਾ ਸੂਟ ਇਹ।
ਤਿੰਨ ਸੌ ਤੇਤੀ ਰੁਪਏ ਸੂਟ। ਚਾਹੇ ਬਨਾਰਸੀ ਲੈ ਲਓ, ਇਹ ਵੀ ਭਾਜੀ ਇੱਕ ਹਜ਼ਾਰ ਦੇ ਤਿੰਨ ਦੇਤੇ ਆ।
ਆਹ ਦੇਖ, ਇਸ ਵੇਲੇ ਸਭ ਤੋਂ ਵੱਡੀ ਆਫਰ ਪੂਰੇ ਪੰਜਾਬ 'ਚ। ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਦੁਕਾਨਦਾਰੋਂ, ਚਾਹੇ ਤੁਸੀਂ ਵਿਆਹ ਸ਼ਾਦੀ ਦਾਜ ਦੇ ਕੱਪੜਾ ਨਾ ਚੱਕੋ, ਇੱਕ ਹਜ਼ਾਰ ਦੇ ਤਿੰਨ ਸੂਟ ਦੇ ਰਹੇ ਆ।
ਆ ਚੱਕੋ ਭਾਜੀ, ਜਿਹੜਾ ਬਾਜ਼ਾਰਾਂ ਦੇ ਵਿੱਚ ਇਕੱਲਾ ਹਜ਼ਾਰ ਰੁਪਏ ਦਾ ਇੱਕ ਸੂਟ ਮਿਲਦਾ, ਅਸੀਂ ਦੇਣ ਜਾ ਰਹੇ ਪੰਦਰਾਂ ਸੌ ਰੁਪਏ ਦੇ ਤਿੰਨ।
ਉਹ ਪੰਜ ਸੌ ਰੁਪਏ ਦਾ ਸੂਟ ਆ।
ਪੰਜ ਸੌ ਦਾ ਭਾਜੀ ਲੈ ਆ ਗਿਆ ਪੂਰਾ ਹੈਵੀ ਸੂਟ, ਵਿਆਹ ਸ਼ਾਦੀਆਂ ਵਾਸਤੇ ਲੈਣਾ ਤੁਸੀਂ ਭਾਜੀ। ਬਾਜ਼ਾਰਾਂ 'ਚ ਦੋ ਦੋ ਹਜ਼ਾਰ ਰੁਪਏ ਦਾ ਸੂਟ ਮਿਲਦਾ, ਅਸੀਂ ਦੋ ਹਜ਼ਾਰ ਦੇ ਤਿੰਨ ਦੇਣੇ ਆ। ਚਾਹੇ ਬੁਟੀਕਾਂ ਵਾਲੇ ਪੀਸ ਲੈ ਜਾਓ, ਚਾਹੇ ਕਢਾਈਆਂ ਛੜਾਈਆਂ ਵਾਲੇ ਲੈ ਜਾਓ, top class luxury natural crepe ਦਾ ਸੂਟ ਆ ਭਾਜੀ, ਆ ਦੋ ਹਜ਼ਾਰ ਦੇ ਦੋ ਦੇਣੇ ਆ। ਚੱਕ pure shimmer, pure crepe, pure chinon, heavy heavy piece ਆ, ਚੈੱਕ ਕਰੋ, ਬਾਜੂ ਪਹੁੰਚੇ ਬਣੇ ਹੋਏ, ਜ਼ਬਰਦਸਤ ਆਈਟਮਾਂ।
ਇਹੀ ਸੂਟ ਤੁਸੀਂ ਬਾਜ਼ਾਰਾਂ 'ਚ ਜਾ ਕੇ ਲੈਂਦੇ ਹੋ ਦੋ ਦੋ ਹਜ਼ਾਰ ਦੇ, ਬਾਈ ਸੌ ਪੰਜਾਹ ਦੇ, ਸਤਾਰਾਂ ਸੌ ਪੰਜਾਹ ਦੇ, ਚੱਕੋ ਇੱਕ ਹਜ਼ਾਰ ਰੁਪਏ ਦਾ। ਉਹ ਇੱਕ ਹਜ਼ਾਰ ਰੁਪਏ ਦੇ ਵਿੱਚ ਰਾਜਾ ਰਾਣੀ ਸੂਟ ਵੀ ਦੇ ਦੇਣਾ ਤੁਹਾਨੂੰ।
ਦੇਖੋ ਜੀ, ਚਾਹੇ ਔਰਗੈਂਜਾ ਦੇ ਵਿੱਚ ਕੱਪੜਾ ਲੈਣਾ, ਚਾਹੇ ਸ਼ਿਮਰ ਔਰਗੈਂਜਾ ਦੇ ਵਿੱਚ ਲੈਣਾ, ਬੁਟੀਕ ਸੂਟ ਕੋਈ ਬਾਰਾਂ ਸੌ, ਕੋਈ ਪੰਦਰਾਂ ਸੌ, ਕੋਈ ਸੋਲਾਂ ਸੌ, ਕੋਈ ਦੋ ਹਜ਼ਾਰ। ਏਡੇ ਵੱਡੇ ਮੇਲੇ ਲੱਗ ਗਿਆ, ਆ ਕੇ ਫਾਇਦਾ ਲੈ ਲਓ। ਆਜੋ ਆਜੋ, Butter Road Uncle Om Qadian.
ਜਿਹਨੇ ਵਿਆਹ ਸ਼ਾਦੀ ਦਾਜ ਦਾ ਕੱਪੜਾ ਲੈਣਾ, ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਲੈਣੋ ਇੱਕ ਲੱਖ ਲੱਖ ਰੁਪਏ ਦਾ, ਪਰ ਸਾਡੇ ਕੋਲੋਂ ਚਾਲੀ ਹਜ਼ਾਰ ਰੁਪਏ 'ਚ ਲੈ ਜਾਓ। ਮਤਲਬ ਅੱਧੇ ਰੇਟਾਂ ਤੋਂ ਵੀ ਸਸਤਾ, ਸੱਠ ਸੱਠ ਹਜ਼ਾਰ ਰੁਪਏ ਤੁਹਾਡਾ ਬਚਾਣਾ। ਇੱਕੋ ਹੀ ਛੱਤ ਜਿਹੜਾ ਸਾਰੀ ਵੈਰਾਈਟੀ ਦੇ ਦਿੰਦੇ ਆ, ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਟਾਂ ਤੇ ਸੂਟਾਂ ਦੇ ਤਾਂ ਕਿੰਗ ਆ ਕਿੰਗ। ਆਹ ਚੈੱਕ ਕਰ ਲਓ ਕਿੰਨੇ ਹੈਵੀ ਹੈਵੀ ਸੂਟ ਆ। Uncle Om Butter Road Qadian ਦੇ ਹਰ ਰੋਜ਼ ਨਵੀਂ ਨਵੀਂ ਵੈਰਾਈਟੀ ਆਉਂਦੀ ਹੈ ਤੇ ਨਵੀਂ ਨਵੀਂ ਵੈਰਾਈਟੀ ਤੁਹਾਡੇ ਕੋਲ ਪਹੁੰਚ ਜਾਂਦੀ ਆ। ਫੋਟੋਆਂ ਵਾਲੇ ਪੀਸ ਲੈਣੇ ਆ, ਬੁਟੀਕਾਂ ਲੈਣੇ ਆ, ਮਾਡਲ ਲੈਣੇ ਆ।
ਦੇਖੋ ਜੀ, ਪੂਰੇ ਕਾਦੀਆਂ ਸ਼ਹਿਰ ਤੋਂ ਵੱਡਾ ਦੁਪੱਟਾ ਆ ਗਿਆ। ਦੇਖੋ ਜ਼ਬਰਦਸਤ ਵਰਕ ਕੀਤਾ, ਪੂਰਾ ਦੁਪੱਟਾ ਸ਼ਾਨਦਾਰ, ਸੂਟ ਸ਼ਾਨਦਾਰ, ਬਾਜੂ ਪਹੁੰਚੇ ਸ਼ਾਨਦਾਰ। ਨਾ ਦਸ ਹਜ਼ਾਰ ਨਾ ਪੰਦਰਾਂ ਹਜ਼ਾਰ, ਸੈਂਤੀ ਸੌ ਪੰਜਾਹ ਰੁਪਏ ਦੇ ਵਿੱਚ ਲੈ ਜਾਓ। ਹੈਵੀ ਫਰਕਾਬਾਦੀ ਸੂਟ, ਰੈੱਡ ਕਲਰ ਦਾ ਸੂਟ ਕਹਿੰਦੇ ਦਸ ਹਜ਼ਾਰ ਤੋਂ ਘੱਟ ਨਹੀਂ ਆਉਂਦਾ, ਲੈ ਜਾਓ ਬਵੰਜਾ ਸੌ ਪੰਜਾਹ ਰੁਪਏ ਦੇ ਵਿੱਚ। ਬੁਟੀਕ ਵਾਲੇ ਸੂਟ ਬਰਬਰੀ ਬੇਸ, ਅੱਜ ਕੱਲ ਉਹ ਆਈਟਮਾਂ ਲੈ ਕੇ ਆ ਗਿਆ Uncle Om Butter Road Qadian ਤੇ, ਜਿਹੜੇ ਤੁਹਾਨੂੰ ਕਿਤੋਂ ਵੀ ਨਹੀਂ ਮਿਲਣਾ। ਦੇਖੋ ਨਾ ਟਾਂਡਾ, ਨਾ ਦਸੂਹਾ, ਨਾ ਮੁਕੇਰੀਆਂ, ਆਜੋ ਕਾਦੀਆਂ 'ਚ ਆ ਗਈਆਂ ਵੈਰਾਈਟੀਆਂ ਬਥੇਰੀਆਂ, ਕਿਉਂਕਿ Uncle Om ਨੇ ਲਾਤਾ ਬਹੁਤ ਵੱਡਾ ਭਾਰੀ ਮੇਲਾ।
ਆਹ ਦੇਖੋ ਜੀ, ਰੈੱਡ ਸੂਟ ਚੈੱਕ ਕਰ ਲਓ। ਜਿਹੜੇ ਰਾਇਲ ਕਸਟਮਰ ਆ, ਕਹਿੰਦੇ ਸਾਨੂੰ ਲਗਜ਼ਰੀ ਸੂਟ ਚਾਹੀਦੇ ਆ, ਖਾਦੀ ਦੇ ਉੱਤੇ ਸੂਟ ਲੈਣੇ ਆ ਮਿਲ ਜੂਗੇ, ਸਿਲਕ ਦੇ ਉੱਤੇ ਸੂਟ ਲੈਣੇ ਮਿਲ ਜੂਗੇ, ਭਾਰੇ ਭਾਰੇ ਹੈਵੀ ਸੂਟ, ਲਾਵਾਂ ਫੇਰਿਆਂ ਵਾਲੇ ਸੂਟ, ਇਦਾਂ ਦੇ ਸੂਟਾਂ ਦੇ ਉੱਤੇ ਬਹੁਤ ਵੱਡੀਆਂ ਆਫਰਾਂ। ਦੇਖੋ ਸੂਟ ਵੀ ਸੋਹਣੇ ਤੇ ਸੂਟਾਂ ਦੇ ਨਾਲ ਨਾਲ ਦੁਪੱਟੇ ਚੈੱਕ ਕਰ ਲਓ, ਦੁਪੱਟੇ ਵੀ ਤੁਹਾਨੂੰ ਅਸੀਂ ਖੁੱਲੇ ਡੁੱਲੇ ਦੇ ਰਹੇ ਹਾਂ।
ਦੇਖੋ ਜੀ, Canada, Australia, America, New Zealand, Italy, Germany ਜਾਂ ਫਰਾਂਸ ਤੋਂ ਤੁਸੀਂ ਆ ਗਏ, ਤੁਸੀਂ ਚੈੱਕ ਕਰੋ ਤੁਹਾਡੇ ਮਨਪਸੰਦ ਹੈਵੀ weight suit ਹੈ। ਹੈਵੀ weight, ਜਿਹੜੇ ਕਹਿੰਦੇ ਰੇਟਾਂ ਰੂਟਾਂ ਦੀ ਪਰਵਾਹ ਨਹੀਂ, ਸੂਟ ਉਹ ਹੋਵੇ ਸ਼ਾਨਦਾਰ ਪੀਸ।
ਤੁਸੀਂ ਬੇਸ ਚੈੱਕ ਕਰੋ, ਕਲਰ ਚੈੱਕ ਕਰੋ। ਜਿਹੜੇ ਬਾਜ਼ਾਰਾਂ ਵਿੱਚ ਤੀਹ ਤੀਹ ਹਜ਼ਾਰ ਦੇ ਮਿਲਦੇ, ਇੱਥੋਂ ਪੰਦਰਾਂ ਪੰਦਰਾਂ, ਸਤਾਰਾਂ ਸਤਾਰਾਂ ਹਜ਼ਾਰ ਦੇ ਵਿੱਚ ਲੈ ਜਾਓ। ਜਿਹੜੇ ਚਾਲੀ ਚਾਲੀ ਹਜ਼ਾਰ ਦੇ ਸੂਟ ਆ, ਵੀਹ ਵੀਹ ਹਜ਼ਾਰ ਦੇ ਵਿੱਚ ਲੈ ਜਾਓ। Royal class suit, royal class ਦੁਪੱਟੇ ਨਾਲ, ਚਾਹੇ ਮਹਿਰੂਨ ਕਲਰ ਦਾ ਸੂਟ ਲੈਣਾ, ਲਹਿੰਗੇ ਤੋਂ ਵੀ ਭਾਰੀ ਸੂਟ, ਦੁਪੱਟਾ ਤੁਸੀਂ ਚੈੱਕ ਕਰ ਲਓ, ਫੋਰ ਸਾਈਡ ਲੱਦਿਆ ਹੋਇਆ ਲੱਦਿਆ। ਤੇ ਆ ਜਾਓ ਹੁਣ Uncle Om Butter Road ਕਾ।
ਦੋ ਦੋ ਲੱਖ ਰੁਪਇਆ ਖਰਚ ਰਹੇ ਤੁਸੀਂ ਇਦਾਂ ਦੇ ਸੂਟਾਂ ਦੇ, ਜਿਹੜੇ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਦੇ ਸੂਟ ਆ, ਪਰ ਇੱਥੇ ਦੋ ਲੱਖ ਵਾਲੀ ਦਾਜ ਵਰੀ ਸਿਰਫ ਅੱਸੀ ਨੱਬੇ ਹਜ਼ਾਰ ਰੁਪਏ ਤੁਹਾਨੂੰ ਬਣਾ ਕੇ ਦੇਣੀ ਹੈ। ਇਸ ਗੱਲ ਦਾ ਵਾਅਦਾ। ਤਾਈਆਂ, ਭੂਆ, ਮਾਸੀਆਂ, ਚਾਚੀਆਂ, ਭੈਣਾਂ, ਭਰਜਾਈਆਂ ਸਾਰਿਆਂ ਨੂੰ ਖੁਸ਼ ਕਰਕੇ ਭੇਜਾਂਗੇ। ਜਿਹਦੇ ਘਰ 'ਚ ਵਿਆਹ ਆ, ਉਹਨਾਂ ਦੀ ਟੌਰ ਕੱਢਣ ਦੀ ਜ਼ਿੰਮੇਵਾਰੀ ਸਾਡੀ। ਆ ਵੀ ਚੀਜ਼ਾਂ ਚੈੱਕ ਕਰੋ, ਹੈਂਡ ਵਰਕ ਕਿੰਨਾ ਸੋਹਣਾ ਕੀਤਾ, ਕਿੰਨੀ ਸੋਹਣੀ ਪ੍ਰੈਜੈਂਟੇਸ਼ਨ ਆ। ਸੂਟ ਤਾਂ ਹੈ ਹੀ ਸੋਹਣੇ ਆ, ਵੱਡੀ ਗੱਲ ਕੀ ਭਾਈ, ਰੇਟ ਸਾਡੇ ਬਹੁਤ ਘੱਟ ਆ। ਸ਼ਰਾਰੇ, ਗਰਾਰੇ, ਲਹਿੰਗੇ, ਡਰੈਸਾਂ ਤੇ ਵੀ ਭਾਰੀ ਡਿਸਕਾਊਂਟ।
ਦੇਖੋ ਜੀ, ਪੱਚੀ ਸੌ ਰੁਪਏ ਤੋਂ ਡਰੈਸ ਸ਼ੁਰੂ ਹੋ ਜਾਂਦੀ ਹੈ। ਚਾਹੇ ਪੱਚੀ ਸੌ ਦੀ ਡਰੈਸ ਲੈਣੀ ਆ, ਚਾਹੇ ਤੁਸੀਂ ਪੈਂਤੀ ਸੌ, ਚਾਰ ਹਜ਼ਾਰ ਦੇ ਵਿੱਚ ਡਰੈਸ ਲੈਣੀ ਆ, ਰੈੱਡ ਲੈ ਰੈੱਡ ਕਲਰ ਲੈਣਾ ਵਾ, ਚਾਹੇ ਤੁਸੀਂ ਮੋਰ ਪੰਖੀਆ ਰੰਗ ਲੈਣਾ ਵਾ, ਚਾਹੇ ਤੁਸੀਂ ਯੈਲੋ ਕਲਰ ਦੇ ਵਿੱਚ ਲੈਣਾ, ਤਾਂ ਆ ਜਾਓ Uncle Om Butter Road Qadian 'ਚ। ਡਰੈਸਾਂ ਦੇ ਨਾਲ ਨਾਲ ਤੁਸੀਂ ਲਹਿੰਗੇ ਚੈੱਕ ਕਰੋ, ਸਾਡੇ ਕੋਲ ਪੰਜ ਹਜ਼ਾਰ ਤੋਂ ਲਹਿੰਗਾ ਸ਼ੁਰੂ ਹੋ ਜਾਂਦਾ। ਰੈੱਡ ਕਲਰ ਲੈਣਾ, ਮਜੰਟਾ ਕਲਰ ਲੈਣਾ, ਕਾਪਰ ਕਲਰ ਲੈਣਾ ਵਾ, ਤੁਸੀਂ ਆਪਦਾ ਪੀਚ ਕਲਰ ਲੈਣਾ, ਤਾਂ ਇੰਨੀ ਵੈਰਾਈਟੀ ਆ ਚੁੱਕੀ ਆ। ਤੁਸੀਂ ਸਿੰਗਲ ਵਨ ਪੀਸ ਡਰੈਸ ਲੈਣੀ ਆ, ਪਾਕਿਸਤਾਨੀ ਸਟਾਈਲ ਦੇ ਵਿੱਚ ਲੈਣੀ ਆ, ਤਾਂ ਉਹ ਵੀ ਸਾਰੀਆਂ ਇੱਥੇ ਅਵੇਲੇਬਲ ਮਿਲਦੀਆਂ।
ਸੋ ਛੇਤੀ ਛੇਤੀ ਆ ਜਾਓ Uncle Om Butter Road Qadian, number screen ਤੇ ਆ। ਤੁਸੀਂ ਕੋਈ ਜਾਣਕਾਰੀ ਲੈਣੀ ਆ ਤੇ ਤੁਸੀਂ ਇੱਥੇ ਆ ਕੇ ਸਾਰੇ ਫਾਇਦੇ ਲੈ ਕੇ ਜਾ ਸਕਦੇ ਆ।